ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਡਾਕਟਰ Love Gastro Hospital ਦੇ ਵਿੱਚ। ਅੱਜ ਕੱਲ ਤੁਹਾਨੂੰ ਪਤਾ ਹੀ ਹੈ ਵੀ ਬੁਖਾਰ, ਡੇਂਗੂ, ਮਲੇਰੀਆ, ਇਸ ਤਰ੍ਹਾਂ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਤਾਂ ਨੰਗਲ ਕਲਾਂ ਤੋਂ ਇੱਕ ਭੈਣ ਇੱਥੇ ਆਈ ਸੀ। ਜਦੋਂ ਇੱਥੇ ਆਈ ਸੀ, ਬਿਲਕੁਲ ਬੇਹੋਸ਼ੀ ਦੀ ਹਾਲਤ ਵਿੱਚ ਸੀ, ਖੂਨ ਦੀਆਂ ਉਲਟੀਆਂ ਲੱਗੀਆਂ ਹੋਈਆਂ ਸੀ। ਤਾਂ Love Gastro ਦੇ ਜਿਹੜੇ ਡਾਕਟਰ ਸਾਹਿਬ ਨੇ, ਡਾਕਟਰ ਲਵ ਗਰਗ ਜੀ, ਉਹਨਾਂ ਨੇ ਇਸ ਭੈਣ ਦਾ ਟ੍ਰੀਟਮੈਂਟ ਕੀਤਾ। ਆਪਾਂ ਭੈਣ ਦੇ ਨਾਲ ਗੱਲਬਾਤ ਕਰਾਂਗੇ ਵੀ ਟ੍ਰੀਟਮੈਂਟ ਦੇ ਦੌਰਾਨ ਇਹਨਾਂ ਨੂੰ ਕਿਵੇਂ ਲੱਗਿਆ ਤੇ ਹੁਣ ਇਹ ਕਿਵੇਂ ਨੇ। ਤਾਂ ਭੈਣੇ, ਜਦੋਂ ਤੁਸੀਂ ਇੱਥੇ ਆਏ ਸੀਗੇ, ਬੇਹੋਸ਼ੀ ਦੀ ਹਾਲਤ ਵਿੱਚ ਸੀਗੇ।
ਹਾਂਜੀ।
ਹੁਣ ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਹੁਣ ਤਾਂ ਜੀ ਬਿਲਕੁਲ ਠੀਕ ਆ।
ਤਾਂ ਇਸ ਲੜਕੀ ਦਾ ਕਹਿਣਾ ਹੈ ਜੀ ਵੀ ਹੁਣ ਮੈਂ ਬਿਲਕੁਲ ਠੀਕ ਹਾਂ। ਇਸ ਤਰ੍ਹਾਂ ਦੇ ਜੇ ਕੋਈ ਪੇਸ਼ੈਂਟ ਹੋਣ ਤਾਂ ਤੁਸੀਂ ਬਿਲਕੁਲ ਦੇਰੀ ਨਹੀਂ ਕਰਨੀ, ਤੁਰੰਤ ਤੁਸੀਂ Love Gastro Hospital ਦੇ ਨਾਲ ਸੰਪਰਕ ਕਰਨਾ ਹੈ। ਜਿਹੜੀ ਹਸਪੀਟਲ ਦੀ ਲੋਕੇਸ਼ਨ ਹੈ ਜੀ, Mansa ਸ਼ਹਿਰ ਦੇ ਵਿੱਚ ਸੂਏ ਵਾਲੀ ਸੜਕ ਹੈ, ਜਿੱਥੇ ਕਿ ਸੈਂਟਰਲ ਪਾਰਕ ਹੈ। ਸੈਂਟਰਲ ਪਾਰਕ ਦੇ ਜਿਹੜੀ ਸੜਕ ਜਾਂਦੀ ਹੈ ਨਾਲ ਨਾਲ, ਉੱਥੇ ਹੈ ਡਾਕਟਰ Love Gastro Hospital. ਜੇ ਕੋਈ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਡਾਕਟਰ ਸਾਹਿਬ ਦਾ ਨੰਬਰ ਦਿੱਤਾ ਹੋਇਆ ਹੈ। ਧੰਨਵਾਦ ਜੀ।